ਇੱਥੋਂ ਮਾਰਦੀ ਗਰੀ ਕੈਮਰਾ ਓਏ, ਫੁੱਲ ਵੱਡੀਆਂ ਚ ਆ ਗਈ, ਵੀਹ ਦਿਨ ਪੈਂਡਿੰਗ ਆ। ਪਹਿਲਣ ਦਾ ਦੁੱਧ ਬਾਈ ਕਹਿੰਦਾ ਅਠਾਰਾਂ ਕਿਲੋ ਦਾ ਰਿਕਾਰਡ ਆ ਤੇ ਬਾਕੀ ਚੈੱਕ ਕਰ ਸਕਦੇ ਹੋ। ਸੋਲਾਂ ਸਤਾਰਾਂ ਦਿਨ ਬਾਈ ਕਹਿੰਦਾ ਪੈਂਡਿੰਗ ਨੇ। ਥੱਲਿਓਂ ਬੱਚੀ ਥੋੜੀ ਥੋੜੀ ਜੇ ਗੱਲ ਕਰ ਲਈਏ ਨਾ, ਤੁਰਪੀ ਥੱਲਿਓਂ।
ਹਾਂ ਜੀ।
ਲੈ ਵੀ ਸੱਜਣੋ, ਅੱਜ ਨਾ ਤੁਹਾਨੂੰ ਆਪਾਂ ਜਰਸੀ ਦੇ ਤੋਹਫੇ ਦਿਖਾ ਦਾਂਗੇ, ਵੱਡੇ ਕੱਦ ਵਾਲੀਆਂ ਪਿਓਰ ਪੰਜਾਬ ਵਾਲੀਆਂ ਜਰਸੀਆਂ ਦਿਖਾ ਦਾਂਗੇ। ਤਿੰਨ ਆ ਗਈਆਂ ਬੱਚੀਆਂ ਤੇ ਤਿੰਨ ਆ ਗਈਆਂ ਸੱਜਣੋ ਗਾਵਾਂ। ਬਾਈ ਕੋਲੇ ਬੱਚੀਆਂ ਤਿੰਨੀ ਖੀਰੀਆਂ ਆ ਗਈਆਂ ਤੇ ਗਾਵਾਂ ਵਾਲੇ ਪੱਖ ਚੋਂ ਇੱਕ ਬੱਚੀ ਦੰਦਾਂ 'ਚ ਹੈ ਤੇ ਦੋ ਦੰਦ ਬਾਈ ਕਹਿੰਦਾ ਬਰਾਬਰ ਕਰ ਗਈਆਂ, ਸੂਆ ਦੂਜਾ ਦੂਜਾ ਨੇ। ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਐਦਾਂ ਦੇ ਕਰੀ ਮਾਰਦੀ ਕੈਮਰੇ ਨਾ, ਐਦਾਂ ਦੇ ਤੁਹਾਨੂੰ ਅੱਜ ਤੋਹਫੇ ਪੀਸ ਦਿਖਾ ਦਾਂਗੇ। ਹੋਰ ਰਾਜੂ ਕਿਵੇਂ ਆ?
ਵਧੀਆ ਵੀਰ ਜੀ, ਤੁਸੀਂ ਜਮਾ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਨੰਬਰ ਬੋਲ ਤੇਰਾ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ
ਅਠਾਨਵੇਂ ਜ਼ੀਰੋ ਛੱਤੀ ਤੇ ਜ਼ੀਰੋ ਅਠਵੰਜਾ ਅਠਾਸੀ, ਐ ਬੋਲਿਆ ਕਰ ਜਮਾ ਕੜਕੇ ਨਾਲ।
ਅਠਵੰਜਾ ਅਠਾਸੀ। ਹਾਂਜੀ, ਹਾਂ, ਇੱਥੋਂ ਕਰ
ਇੱਥੋਂ ਕਰ ਲਈਏ ਸ਼ੁਰੂ। ਆ ਮਾਰ ਗਰੀ ਕੈਮਰਾ ਇੱਕ ਵਾਰੀ ਤੇ ਫੇਸ ਤੇ ਮਾਰ ਕੈਮਰਾ, ਇਹ ਇੱਥੋਂ ਕਰਾ ਦੇ ਫੇਸ ਕੁਆਲਿਟੀ ਚੈੱਕ। ਦੰਦਾਂ 'ਚ ਰਾਜੂ ਕਿਵੇਂ ਆ ਇਹ?
ਇਹ ਛੇ ਦੰਦ।
ਤੋਰ ਖੋਲ ਕੇ। ਦੰਦਾਂ 'ਚ ਆ ਗਈ ਛੇ ਦੰਦ। ਹਾਈਟ ਨਾ ਕੋਈ ਭਰਾ ਛੋਟੀ ਮੰਨ ਲਿਆ ਨਾ, ਹਾਂ ਹਾਈਟ ਨਾ ਛੋਟੀ ਮੰਨ ਲੇ।
ਹਾਂ,
ਵੱਡੀਆਂ ਜਰਸੀਆਂ ਲੱਗੀਆਂ ਦਿਖਾਉਣ ਤੁਹਾਨੂੰ ਅੱਜ। ਕਿੰਨੇ ਕੁ ਦਿਨ ਕੱਢਦੀ ਆ?
ਇਹਦੇ ਪਏ ਨੇ ਪੰਦਰਾਂ ਸੋਲਾਂ ਦਿਨ।
ਪੰਦਰਾਂ ਦਿਨ ਪੈਂਡਿੰਗ ਆ।
ਹਾਂਜੀ,
ਆ ਬਾਈ ਕਹਿੰਦਾ ਪੰਦਰਾਂ ਦਿਨ ਪੈਂਡਿੰਗ ਨੇ। ਥਣ ਸੋਹਣਾ ਲੱਗਿਆ, ਕੱਲਾ ਕੱਲਾ ਲੱਗਿਆ ਪੂਰੀ ਵਿੱਥੀ ਤੇ। ਤੇ ਕੱਦ ਦਾ ਆਈਡੀਆ ਬਾਈ ਦੇ ਕੱਦ ਤੋਂ ਲਾ ਲਿਓ। ਇੱਥੇ ਜੇ ਰਾਜੂ ਘੁਮਾ ਕੇ ਰੋਕ ਲਈ ਮਾੜਾ ਜਿਹਾ, ਇਹ ਰੋਕ ਲਾ ਰੋਕ ਲਾ ਰੋਕ ਲਾ, ਇੱਥੇ ਜੇ ਰੋਕ ਲਾ, ਇੱਥੇ। ਪਿਓਰ ਛੇ ਦੰਦ ਆ ਗਈ, ਗਾਰੰਟੀ ਰਹੂਗੀ।
ਪਿਓਰ ਛੇ ਦੰਦ, ਗਾਰੰਟੀ, ਚੈੱਕ ਵੀ ਕਰਾ ਦਾਂਗੇ।
ਠੀਕ ਆ ਗੱਲ। ਆਲੇ ਔਰਲੇ ਬੰਨੇ ਕਿੰਨੇ ਦਿਨ ਦੱਸਿਆ ਇਹਦੇ ਪੈਂਡਿੰਗ?
ਪੰਦਰਾਂ ਸੋਲਾਂ ਦਿਨ ਪੈਂਡਿੰਗ।
ਪੰਦਰਾਂ ਦਿਨ। ਹੌਲੀ ਲੈ ਚੱਲ ਥੋੜਾ ਜਿਹਾ। ਦਿਨ ਬਾਈ ਕਹਿੰਦਾ ਪੰਦਰਾਂ ਪੈਂਡਿੰਗ ਨੇ। ਸੀਮਨ ਇਹਦੇ ਜਰਸੀ ਦਾ ਹੀ ਲੱਗਿਆ, ਉਹਦੀ ਰਹੂਗੀ ਆਪਾਂ ਕਹਿ ਲਈਏ ਗਾਰੰਟੀ ਵਾਲਾ ਕੰਮ ਹੀ।
ਜਰਸੀ ਦੇ। ਹਾਂ, ਗਾਰੰਟੀ ਆ ਉਹਦੀ।
ਠੀਕ ਆ ਗੱਲ। ਸੀਮਨ ਬਾਈ ਕਹਿੰਦਾ ਚੰਗਾ ਲੱਗਿਆ, ਜਰਸੀ ਦਾ ਲੱਗਿਆ, ਐਗਜ਼ੈਕਟ ਨੰਬਰ ਨਹੀਂ ਪਤਾ, ਬਟ ਉਹ ਨਹੀਂ ਹੋਊਗਾ ਤੁਹਾਨੂੰ ਵੀ ਯਾਰ ਬੱਚਾ ਐਚ ਐਫ ਦਾ ਪਾ ਦੂ। ਬੱਚਾ ਬਾਈ ਕਹਿੰਦਾ ਜਰਸੀ ਦਾ ਪਾਊਗੀ। ਕੱਦ ਕਾਠ ਚੰਗਾ ਤੇ ਥਣ ਦਾ ਸਾਈਜ਼ ਵੀ ਬਹੁਤ ਕਮਾਲ ਦਾ ਲੱਗਿਆ। ਹੱਥੀ ਚਵਾਈ ਤੇ ਲਾ ਲਿਓ ਤੇ ਚਾਹੇ ਬਿਨਾਂ ਸ਼ੱਕ ਤੁਸੀਂ ਲਾ ਲਿਓ ਇਹਨੂੰ ਮਸ਼ੀਨੀ ਚਵਾਈ ਤੇ।
ਹੱਥ ਦੀ ਚਵਾਈ ਵਾਲਾ।
ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ। ਬਾਣਨਾ ਬੁਣਨਾ ਬੱਚੀ ਨੇ ਬਾਲੀ ਆ। ਕਿੰਨਾ ਕੁ ਦੁੱਧ ਰਿਹਾ ਬਾਈ ਇਹਦਾ
ਇਹਦਾ ਸੋਲਾਂ ਸਤਾਰਾਂ ਕਿਲੋ ਦਾ ਪਹਿਲਣ ਦਾ ਰਿਕਾਰਡ ਆ।
ਪਹਿਲਣ ਦਾ?
ਹਾਂਜੀ,
ਆ ਹੋਈ ਸਾਈਡ ਤੇ ਉਰਲੇ ਬੰਨੇ ਜਾ, ਇਧਰੋਂ ਦਿਖਾ ਦੀ ਗਰੀ ਪਰਲੇ ਬੰਨਿਓ, ਇਹ ਪਰਲੇ ਬੰਨਿਓ ਕਰਾ ਦੀ ਚੈੱਕ, ਇਹਦੀ ਕੁਆਲਿਟੀ ਕਬੂਲਟੀ ਕਰਾ ਦੀ ਚੈੱਕ। ਤੇ ਇੱਥੋਂ ਮਾਰਦੀ ਫੇਸ ਕੁਆਲਿਟੀ ਤੇ ਇੱਥੋਂ ਮਾਰਦੀ। ਪਿਓਰ ਛੇ ਦੰਦ ਦਾ। ਹਾਈਟ ਦਾ ਆਈਡੀਆ ਲਾ ਲਿਓ ਇੱਥੇ ਤੋਂ ਵੀ ਹਾਈਟ ਛੋਟੀ ਨਹੀਂ ਹੈਗੀ, ਹਾਈਟ ਬੱਚੀ ਫੁੱਲ ਕਰੂ, ਹਜੇ ਦੰਦਾਂ 'ਚ ਹੀ ਆ ਗਈ ਹੈ ਨਾ।
ਹਾਂ, ਛੇ ਤਾਂ ਹਾਂ, ਪੰਦਰਾਂ ਪੰਦਰਾਂ ਕੁ ਦਿਨ।
ਪੰਦਰਾਂ ਕੁ ਦਿਨ ਹੀ ਕੱਢੂ, ਜ਼ਿਆਦਾ ਤਾਂ ਨਹੀਂ ਕੱਢਦੀ ਕਿਤੇ ਮਹੀਨੇ ਦੋ ਮਹੀਨੇ ਵਾਲਾ ਕੰਮ ਇਹ ਆ।
ਨਹੀਂ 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 ਨਹੀਂ, ਬੱਚੀ ਚੇਪੇ ਚ ਹੀ ਆ ਇਹ।
ਠੀਕ ਆ ਗੱਲ, ਠੀਕ ਆ ਗੱਲ ਆ। ਮਹੀਨੇ ਦੋ ਮਹੀਨੇ ਵਾਲਾ ਕੇਸ ਨਹੀਂ ਹੈਗਾ। ਬਾਈ ਕਹਿੰਦਾ ਦਿਨ ਕੱਢੂ ਪੰਦਰਾਂ, ਜੀ ਜੂ ਲਾ ਗਈ ਇੱਕ ਦੋ ਦਿਨ ਇੱਧਰ ਉੱਧਰ ਕਰ ਜਾਂਦਾ ਪਸ਼ੂ ਕਈ ਵਾਰੀ।
ਹਾਂ ਜੀ, ਹਾਂ ਜੀ।
ਰੇਟ ਰਾਜੂ ਕੀ ਰਹੂਗਾ ਇਹਦਾ?
ਇਹਦਾ ਸੱਠ ਹਜ਼ਾਰ ਰੁਪਈਆ।
ਪੂਰਾ ਸੱਠ ਹੀ ਰੇਟ ਫਿਕਸ ਫਿਕਸ ਜੀ ਰਹਿਣਗੇ ਆ ਰੇਟ ਬਾਈ ਕਹਿੰਦਾ ਰਹਿਣਗੇ ਫਿਕਸ।
ਹਾਂਜੀ, ਫਿਕਸ ਹੈ, ਫਿਕਸ ਜੀ ਰਹਿਣਗੇ।
ਤੇ ਥਣਾ ਥੁਣਾ ਦੀ ਓਟ ਤੇ ਦੇ ਦਾਂਗੇ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ।
ਹਾਂ, ਓਟ ਤੇ ਦੇ ਦਾਂਗੇ।
ਠੀਕ ਆ ਗੱਲ। ਤੇ ਹੋਈ ਸਾਈਡ ਨੂੰ ਹੁਣ ਮਾਰਦੇ ਘਰੀ ਦੋ ਨੰਬਰ ਵਾਲੀ ਤੇ ਵੱਡੀ ਇਹ ਵੀ ਫੁੱਲ ਆ ਗਈ, ਵੱਡੀ ਸੱਜਣੋ ਇਹ ਵੀ ਫੁੱਲ।
ਹਾਂ ਜੀ।
ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਸੂੰਦੀ ਆ।
ਤੋਰ ਖੋਲ ਕੇ। ਕਿੰਨੇ ਦਿਨ ਕੱਢੂ?
ਇਹਦੇ ਵੀਹ ਦਿਨ ਪੈਂਡਿੰਗ ਨੇ।
ਵੀਹ ਦਿਨ।
ਹਾਂ ਜੀ,
ਇਹ ਆ ਗਈ ਥੋੜੀ ਜਿਹੀ ਆਪਾਂ ਗੱਲ ਕਰ ਲਈਏ ਨਾ, ਬਲੈਕ ਸ਼ੇਡ ਜੇ ਤੇ ਆ ਗਈ।
ਹਾਂ ਜੀ।
ਇਹ ਇੱਥੋਂ ਮਾਰਦੀ ਗਰੀ ਕੈਮਰਾ। ਤੇ ਇਹ ਆ ਗਈ ਵੱਡੀ, ਇਹ ਵੀ ਫੁੱਲ ਵੱਡੀਆਂ 'ਚ ਹੀ ਆ ਗਈ, ਛੋਟੀਆਂ 'ਚ ਨਹੀਂ ਆਉਂਦੀ। ਐਚ ਐਫ ਨਾਲ ਦੀ ਬੱਚੀ ਆ ਗਈ। ਹਾਂ, ਕਿੰਨਾ ਦੁੱਧ ਰਿਹਾ ਇਹਦਾ ਪਹਿਲਣ ਦਾ?
ਇਹਦਾ ਵੀ ਅਠਾਰਾਂ ਉੱਨੀ ਕਿਲੋ ਦਾ।
ਠੀਕ ਆ ਗੱਲ। ਇਹਦੇ ਕਿੰਨੇ ਦਿਨ ਦੱਸਿਆ?
ਇਹਦੇ ਵੀਹ ਦਿਨ ਪੈਂਡਿੰਗ ਨੇ।
ਵੀਹ ਦਿਨ।
ਹਾਂ ਜੀ,
ਇੱਥੇ ਖੜਾ ਲਈ ਮੂਹਰਲੇ ਬੰਨੇ ਕਰਦੀ ਫੇਸ।
ਇਹ ਇੱਥੇ ਇੱਥੇ ਜੇ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਰੋਕ ਲਾ। ਇਹ ਇੱਥੋਂ ਮਾਰਦੀ ਗਰੀ ਕੈਮਰਾ ਓਏ। ਫੁੱਲ ਵੱਡੀਆਂ ਚ ਆ ਗਈ, ਵੀਹ ਦਿਨ ਪੈਂਡਿੰਗ ਆ। ਪਹਿਲਣ ਦਾ ਦੁੱਧ ਬਾਈ ਕਹਿੰਦਾ ਅਠਾਰਾਂ ਕਿਲੋ ਦਾ ਰਿਕਾਰਡ ਆ ਤੇ ਬਾਕੀ ਚੈੱਕ ਕਰ ਸਕਦੇ ਹੋ। ਪੰਜਾਬ ਵਾਲੀ ਜਰਸੀ ਆ ਗਈ, ਵੱਡੀ ਜਰਸੀ ਲਿਆ ਬਾਈ ਉਰਲੇ ਬੰਨੇ। ਗੱਬਣ ਇਹ ਵੀ ਜਰਸੀ ਤੂੰ ਆ?
ਹਾਂ ਜੀ, ਜਰਸੀ ਤੋਂ।
ਠੀਕ ਆ ਗੱਲ, ਵੀਹ ਦਿਨ ਪੈਂਡਿੰਗ ਆ ਗਏ ਤੇ ਥਣਾ ਥੁਣਾ ਦੀ ਇਹਨਾਂ ਦੀ ਓਟ ਤੇ ਦੇ ਦਾਂਗੇ ਗੱਬਣਾ।
ਹਾਂ, ਦੇ ਦਾਂਗੇ ਵੀਰੇ।
ਠੀਕ ਆ, ਤੇ ਜਾਨ ਜੂਨ ਚੈੱਕ ਕਰ ਸਕਦੇ ਹੋ, ਜਾਨ ਜੂਨ ਵੱਛੀ ਚ ਆ ਗਈ ਸੱਜਣੋ ਚੰਗੀ। ਦਿਨ ਬਾਈ ਕਹਿੰਦਾ ਵੀਹ ਕੱਢੂ, ਜਰਸੀ ਤੋਂ ਗੱਬਣ, ਅਠਾਰਾਂ ਕਿਲੋ ਦਾ ਮਿਲਕ ਰਿਕਾਰਡ ਪਹਿਲਣ ਦਾ। ਤੇ ਥਣਾ ਥੁਣਾ ਦੀ ਬਾਈ ਕਹਿੰਦਾ ਜੇ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਆ ਨਾ ਗੱਬਣ ਵੱਛੀ, ਥਣਾ ਥੁਣਾ ਦੀ ਗਾਰੰਟੀ ਦੇ ਦਾਂਗੇ। ਤੇ ਕੱਦਗਾਰੀ ਨਾ ਦੋਨੇ ਵੱਛੀਆਂ ਦਾ ਚੈੱਕ ਕਰਾ ਦੀ। ਆ ਛੇ ਦੰਦ ਵੀ ਇਹ ਮੰਨ ਲਓ ਵੀ ਇਹਦੇ ਜਿੱਡੀ ਆ, ਗਾਹਾਂ ਨੂੰ ਜਾ ਕੇ ਇਹ ਤੋਂ ਟੱਪੂਗੀ, ਇਹ ਇਹ ਪਿੱਛੇ ਨਹੀਂ ਰਹਿੰਦੀ।
ਟੱਪੂਗੀ।
ਇੱਥੋਂ ਦਿਖਾ ਦੀ, ਦੋਨੇ ਖੜੀਆਂ ਇਕੱਠੀਆਂ। ਤੇ ਇੱਥੇ ਇੱਥੇ ਤੋਂ ਮਾਰਦੀ ਪਰਲੀ ਵੱਛੀ ਦੇ ਕੈਮਰਾ ਮਾਰਦੀ, ਫੇਸ ਕੁਆਲਿਟੀ ਕਰਾ ਦੀ ਚੈੱਕ। ਇਹ ਇੱਥੋਂ ਇੱਥੋਂ ਮਾਰਦੀ ਕੈਮਰਾ ਫੇਸ ਤੋਂ ਲਾ ਕੇ। ਵਜਨ ਵਾਲੀ ਆ ਗਈ, ਪੇਟ ਵਾਲੀ ਆ ਗਈ, ਉਹ ਨਹੀਂ ਕਹਿ ਸਕਦੇ ਵੀ ਛੋਟੀ ਆ ਹਨਾ।
ਹਾਂ, ਇਹਦਾ ਵੀ ਸੱਠ ਹਜ਼ਾਰ ਰੁਪਇਆ ਅੱਜ ਦਾ ਰੇਟ ਆ।
ਇਹਦੇ ਕਿੰਨੇ ਪੈਸੇ? ਇਹਦਾ ਅੱਜ ਵਾਲਾ ਇਹਦਾ ਵੀ ਸੱਠ ਲੈ ਲਾਂਗੇ, ਇਹਦਾ ਵੀ ਸੱਠ ਲੈ ਲਾਂਗੇ।
ਹਾਂ, ਇਹਦਾ ਵੀ ਸੱਠ ਲੈ ਲੈ। ਹਾਂ ਜੀ,
ਠੀਕ ਆ ਗੱਲ, ਰੇਟ ਬਾਈ ਕਹਿੰਦਾ ਬਿਲਕੁਲ ਜਾਇਜ਼ ਕਰਨੇ ਨੇ, ਸਾਂਭ ਵਾਲੇ ਪੈਸੇ ਛੱਡ ਦੇਣੇ ਨੇ।
ਹਾਂ ਜੀ,
ਜਿਵੇਂ ਇਹ ਵੱਛੀ ਆ ਗਈ ਨਾ, ਜਦੋਂ ਇਹ ਤਿਆਰੀ ਤੇ ਹੋ ਗਈ ਵੱਛੀ, ਤੇ ਹਾਂ ਜਿਹੜਾ ਬੰਦਾ ਵੀਹ ਦਿਨ ਸਾਂਭ ਲੂਗਾ, ਵੀਹ ਦਿਨ ਸਾਂਭ ਕੇ ਇਹ ਮੰਨ ਲਓ ਵੀ ਪਚਾਸੀ ਨੱਬੇ ਵਾਲੇ ਰੇਟ ਤੋਂ ਡਿੱਗਦੀ ਨਹੀਂ ਵੱਛੀ।
ਅੱਸੀ ਨੱਬੇ ਹਜ਼ਾਰ ਤੋਂ ਘੱਟ ਨਹੀਂ ਹੈਗੀ। ਹਾਂ ਜੀ, ਕਿਸੇ ਪਾਸੇ
ਤੇ ਹੁਣ ਮਾਰਦੇ ਅਗਲੇ ਨੰਬਰ ਵਾਲੀ ਤੇ ਕੈਮਰਾ। ਇਹਦਾ ਕੱਦ ਇਹਨਾਂ ਦੇ ਮੁਕਾਬਲੇ ਥੋੜਾ ਜਿਹਾ ਛੋਟਾ ਰਹੂਗਾ, ਪਰ ਜਾਨ ਜੂਨ ਵੱਛੀ ਚ ਕਹਿ ਲਈਏ ਵਜੂਦ ਵੱਛੀ ਦਾ ਚੰਗਾ ਹਨਾ।
ਛੋਟਾ। ਹਾਂ ਜੀ,
ਇਹਦਾ ਸੂਆ ਬਾਈ।
ਇਹਦਾ ਸੂਆ ਦੂਜਾ ਜੀ।
ਇੱਕ ਗੱਲ ਹੋਰ ਖਾਸ ਰਹੂਗੀ ਇਹ ਵੱਛੀ ਦੀ ਵੀ ਜਿੰਦੀ ਕਿ ਮੈਂ ਤੁਹਾਨੂੰ ਕਹਿਣਾ ਨਾ ਆਪ ਆ ਓਡਾ ਹੀ ਲੇਵਾ ਲਾ ਦੂ ਥੱਲੇ, ਜਿਵੇਂ ਝੋਲ ਆ ਇਹਦੇ ਆ, ਲੇਵਾ ਬੜਾ ਖੁੱਲਾ ਬਣਾਊਗੀ ਥੱਲਿਓਂ।
ਹਾਂ ਜੀ,
ਤੇ ਬਾਕੀ ਤੋਰਾ ਤੂਰਾ ਦੱਸੀ ਜਾਂਦਾ। ਦਿਨ ਕਿੰਨੇ ਪੈਂਡਿੰਗ ਨੇ ਜੀ?
ਇਹਦੇ ਸੋਲਾਂ ਸਤਾਰਾਂ।
ਸੋਲਾਂ ਸਤਾਰਾਂ ਦਿਨ।
ਹਾਂ ਜੀ, ਨਹੀਂ ਨਹੀਂ,
ਜ਼ਿਆਦੇ ਵਾਲਾ ਕੰਮ ਤਾਂ ਨਹੀਂ? ਠੀਕ ਹੈ ਗੱਲ, ਘੁਮਾ ਕੇ ਰੋਕ ਲਾ ਉਰੇ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਇੱਧਰਲੇ ਬੰਨੇ ਘੁਮਾ ਲਾ। ਫੇਸ ਕੁਆਲਿਟੀ ਤੇ ਮਾਰਦੀ ਗਰੀ ਕੈਮਰਾ। ਉਹ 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 ਚੀਜ਼ ਨਹੀਂ ਹੋਊਗੀ ਵੀ ਤੁਹਾਨੂੰ ਕ੍ਰੋਸ ਕ੍ਰੋਸ ਪਣ ਮਿਲ ਜੂਗਾ ਕਿਤੇ ਵੀ।
ਹੂੰ, ਫੁੱਲ ਆਈ।
ਆ ਮੱਥੇ 'ਚ ਟੋਆ ਆ ਗਿਆ ਬੋਦਾ। ਇਹ ਮੰਨ ਲਓ ਫੁੱਲ ਬਰੀਡ ਵਾਲੀਆਂ ਜਰਸੀਆਂ ਮਿਲਣਗੀਆਂ, ਕ੍ਰੋਸ ਅੰਗ ਵਾਲਾ ਕੰਮ ਨਹੀਂ ਹੋਊਗਾ।
ਹਾਂ ਜੀ, ਨਹੀਂ ਹੈਗਾ।
ਆ ਲੈ ਚੱਲ ਬਾਈ, ਜਾਨ ਆ ਗਈ ਚੰਗੀ। ਦਿਨ ਕਿੰਨੇ ਦੱਸਿਆ ਦੀ ਇਹਦੇ?
ਇਹ ਸੋਲਾਂ ਸਤਾਰਾਂ ਦਿਨ।
ਹਾਂ, ਸੋਲਾਂ ਸਤਾਰਾਂ ਦਿਨ ਬਾਈ ਕਹਿੰਦਾ ਪੈਂਡਿੰਗ ਨੇ। ਥੱਲਿਓਂ ਵੱਛੀ ਥੋੜੀ ਥੋੜੀ ਜੇ ਗੱਲ ਕਰ ਲਈਏ ਨਾ, ਤੁਰਪੀ ਥੱਲਿਓਂ ਸਟਾਰਟਿੰਗ ਲੱਗ ਗਈ ਕਰਨ।
ਹਾਂ ਜੀ,
ਥਣ ਸਿੰਗਲ ਚਾਰ। ਕਿੰਨਾ ਦੁੱਧ ਦੱਸਿਆ ਇਹਦਾ ਪਹਿਲਣ ਦਾ?
ਇਹਦਾ ਪੰਦਰਾਂ ਕਿਲੋ।
ਪੰਦਰਾਂ ਪਾ ਦੂ ਸਤਾਰਾਂ ਅਠਾਰਾਂ ਐਤਕੀ।
ਹਾਂ ਜੀ, ਪਾ ਦੂਗੀ।
ਠੀਕ ਹੈ ਗੱਲ, ਹਾਈਟ ਉਹਨਾਂ ਦੇ ਮੁਕਾਬਲੇ ਥੋੜੀ ਜਿਹੀ ਘੱਟ ਰਹੂਗੀ, ਪਰ ਲੇਵਾ ਸੱਜਣੋ ਇਹ ਮੰਨ ਲਓ ਵੀ ਲੇਵੇ ਵਾਲੀ ਤਾਂ ਨਾ ਵੱਛੀ ਯਾਰ ਪੰਡੇ ਲਾ ਦੂ ਹਨਾ।
ਹਾਂ ਜੀ, ਹਾਂ ਜੀ, ਤੁਰਿਆ ਨਹੀਂ ਜਾਣਾ।
ਇਹ ਔਰ ਹਾਂ ਉਰਲੇ ਬੰਨੇ ਦਿਖਾ ਦੀ ਕਰੀ, ਸਾਈਡ ਤੋਂ ਫੇਸ ਕਰ ਦੇ ਉਰਲੇ ਬੰਨੇ ਬਾਈ। ਇਹ ਇੱਥੋਂ ਮਾਰਦੀ ਕੈਮਰਾ, ਇਹ ਆਹ ਬੈਡ ਇੱਧਰ ਕਰਦਾ ਨਾ, ਇੱਥੋਂ ਮਾਰਦੀ ਕੈਮਰਾ। ਫੇਸ ਕੁਆਲਿਟੀ ਤੇ ਪਿਓਰ ਜਰਸੀ ਜੀ ਆ ਗਈ, ਛੋਟੀ ਛੂਟੀ ਵਾਲਾ ਸੀਨ ਨਹੀਂ ਹੋਊਗਾ ਕਿਸੇ ਵੀ ਪੱਖ ਤੋਂ। ਇਹਦਾ ਰੇਟ ਰਾਜੂ?
ਹਾਂ ਜੀ, ਇਹਦਾ ਵੀ ਸੱਠ ਹਜ਼ਾਰ।
ਠੀਕ ਹੈ ਗੱਲ, ਇੱਕੋ ਸੱਟੇ ਚੱਲੂ ਕੰਮ।
ਹਾਂ, ਇੱਕੋ ਸੱਟੇ ਚੱਲੂਗਾ।
ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ ਆ ਵੱਛੀ ਤੇ ਕੈਮਰਾ ਓਏ।
ਹਾਂ ਜੀ,
ਇਹਦਾ ਬੈਡ ਜਿੱਡੀ ਇਹ ਹੋ ਰਹੀ ਆ ਖੀਰੀ ਵੱਛੀ, ਹਾਈਟ ਫੁੱਲ ਕਰਨਗੀਆਂ ਬੱਚੀਆਂ।
ਹਾਂ ਜੀ, ਫੁੱਲ ਕਰਨਗੀਆਂ।
ਫੇਸ ਕਰੀ ਉਰਲੇ ਬੰਨੇ ਬਾਈ, ਉਰਲੇ ਬੰਨੇ ਕਰ ਲਾ, ਕਰ ਲਾ, ਕਰ ਲਾ, ਕਰ ਲਾ। ਇਹ ਇੱਥੋਂ ਮਾਰਦੀ ਗਰੀ ਕੈਮਰਾ, ਇੱਥੋਂ ਕਰਾ ਦੀ ਚੈੱਕ। ਇਹ ਵੀ ਪਿਓਰ ਜਰਸੀ ਜੀ ਆ ਗਈ, ਦੰਦਾਂ 'ਚ ਤਾਂ ਖੀਰੀ ਹੋਊ।
ਖੀਰੀ ਹੈ ਪੂਰਾ।
ਆ ਲੈ ਚੱਲ ਇਹਨੂੰ। ਕਿੰਨੀ ਕੁ ਉਮਰ ਹੈ ਇਹਦੀ ਆਈਡੀਆ ਜਾਂ?
ਸਾਲ ਦੀ ਹੋ ਗਈ।
ਇੱਕ ਸਾਲ ਦੀ।
ਹਾਂਜੀ।
ਤੇ ਮਾਦਰ ਮਿਲਕ ਕਿੰਨਾ ਕੁ ਦੱਸਿਆ ਇਹਦਾ?
ਮਤਲਬ ਪੱਚੀ ਤੋਂ ਪਲੱਸ ਆ।
ਪੱਚੀ ਤੋਂ ਬਾਹਰੇ।
ਹਾਂਜੀ।
ਸੀਮਨ ਤਾਂ ਨਹੀਂ ਪਤਾ ਕਿਹੜੇ ਦੀ ਆਪ?
ਇਹ ਸੀਮਨ ਦੀ ਡਿਟੇਲ ਲੈ ਕੇ ਦੇ ਦਾਂਗੇ ਵੀਰੇ।
ਠੀਕ ਹੈ ਗੱਲ। ਤਾਂ ਉਹ ਬਾਈ ਕਹਿੰਦਾ ਪੁੱਛ ਕੇ ਦੱਸ ਦਾਂਗੇ।
ਹਾਂ
ਹਾਲ ਫਿਲਹਾਲ ਆਪਾਂ ਨੂੰ ਤਕਰੀਬਨ ਪਤਾ ਨਹੀਂ ਵੀ ਕਿਹੜੇ ਸੀਮਨ ਦੀ ਆ, ਬਟ ਜਿਹੜੇ ਸੱਜਣ ਤੋਂ ਆਈ ਆ ਉੱਥੋਂ ਬਾਈ ਕਹਿੰਦਾ ਪਤਾ ਕਰਕੇ ਦੇ ਦਾਂਗੇ। ਘੁਮਾ ਲਾ ਘੁਮਾ ਲਾ, ਇੱਥੇ ਰੋਕ ਲਾ, ਕੋਈ ਗੱਲ ਨਹੀਂ, ਮਾੜੀ ਜੀ ਘੁਮਾ ਕੇ। ਹਾਂ, ਜ਼ਿਆਦਾ ਪਰੇਸ਼ਾਨ ਨਾ ਕਰ, ਇਹ ਇੱਥੇ ਰੋਕ ਲਾ, ਇੱਥੋਂ ਮਾਰਦੀ ਕਰੀ ਕੈਮਰਾ। ਇੱਕ ਸਾਲ ਦੇ ਲਗਭਗ ਉਮਰ ਆ। ਬਾਈ ਕਹਿੰਦਾ ਹਾਈਟ ਬਹੁਤ ਸੋਹਣੀ ਕਰ ਜੂਗੀ, ਹਾਈਟ ਕਰ ਜੂਗੀ ਫੁੱਲ ਆ, ਸ਼ਕੀਨ ਸ਼ਕੂਨ ਫੁੱਲ ਆ ਗਈ ਹੈ ਨਾ।
ਹਾਂ ਜੀ, ਫੁੱਲ, ਕਿਸੇ ਪਾਸੇ ਨਹੀਂ ਮਾਰ ਪੈਂਦੀ ਹੈਗੀ।
ਠੀਕ ਹੈ ਗੱਲ ਹੈ, ਚੱਲ ਬਾਈ। ਤੇ ਮਦਰ ਮਿਲਕ ਵੀ ਬਾਈ ਕਹਿੰਦਾ ਪੱਚੀ ਤੋਂ ਬਾਹਰ ਵਾਲੀ ਵੀ ਆ। ਬਾਕੀ ਜਿਹੜੇ ਭਰਾ ਨੇ ਲੈਣੀ ਹੁੰਦੀ ਆ ਚੀਜ਼, ਮੈਂ ਕਹਿੰਦਾ ਹੁੰਦਾ ਵੀ ਉਹਨੇ ਜ਼ਿਆਦਾ ਆਪਦੀ ਜੱਜਮੈਂਟ ਤੋਂ ਕੰਮ ਲੈਣਾ ਹੁੰਦਾ। ਥਣ ਸਿੰਗਲ ਚਾਰ ਰਹਿਣਗੇ ਰਾਜੂ, ਫਾਲਤੂ ਤਾਂ ਨਹੀਂ?
ਸਿੰਗਲ ਚਾਰ ਭਰਾ। ਨਹੀਂ, ਕੋਈ ਵੀ ਨਹੀਂ ਹੈਗਾ।
ਠੀਕ, ਤਿੰਨੇ ਬੱਚੀਆਂ ਦੇ।
ਹਾਂ ਜੀ।
ਠੀਕ ਹੈ ਗੱਲ। ਥਣ ਬਾਈ ਕਹਿੰਦਾ ਸਿੰਗਲ ਚਾਰ ਰਹਿਣਗੇ, ਫਾਲਤੂ ਨਹੀਂ ਮਿਲੂਗਾ ਕਿਸੇ ਵੀ ਬੱਚੀ ਦੇ। ਤੇ ਉਰਲੇ ਉਰਲੇ ਬੰਨੇ ਦਿਖਾ ਦੀ ਗਰੀ, ਜਦੋਂ ਬੰਨਤੀ ਨਾ ਬਾਈ ਨੇ, ਇਹ ਇੱਥੋਂ ਮਾਰਦੀ ਕੈਮਰਾ। ਹਾਈਟ ਫੁੱਲ ਆ ਗਈ, ਉਮਰ ਇੱਕ ਸਾਲ ਦੇ ਲਗਭਗ ਹੈ, ਦੋ ਮਹੀਨੇ ਮਹੀਨਾ ਇੱਧਰ ਉੱਧਰ ਵੀ ਹੋ ਸਕਦੇ ਕਿਉਂਕਿ ਬਾਈ ਨੇ ਇਹ ਖਰੀਦੀ ਵੀ ਆ, ਉਹਦੇ ਹਿਸਾਬ ਨਾਲ ਕਰ ਲਿਓ ਜੱਜਮੈਂਟ।
ਹਾਂ ਜੀ,
ਪਰ ਪਰ ਕੱਦ ਜਿਹੜੀ ਚੀਜ਼ ਦਿਖਦੀ ਆ ਵੀ ਕੱਦ ਫੁੱਲ ਆ, ਇੱਥੋਂ ਦਿਖਾ ਦੀ ਗੈਰੀ, ਉਹ ਬੈਠ ਤੋਂ ਵੀ ਟੱਪਦੀ ਆ ਦੋ ਉਂਗਲਾਂ।
ਟੱਪਦੀ ਆ।
ਇਹਦੇ ਕਿੰਨੇ ਪੈਸੇ ਕੱਲੀ ਦੇ?
ਇਹਦਾ ਕੱਲੇ ਦਾ ਪੈਂਤੀ ਹਜ਼ਾਰ।
ਪੈਂਤੀ।
ਹਾਂਜੀ।
ਜੇ ਤਿੰਨੀ ਲੈਣੀਆਂ ਹੋਈਆਂ ਬੱਚੀਆਂ ਕਿਸੇ ਨੇ, ਤਿੰਨਾਂ ਦਾ ਕਿੰਨਾ ਬਣਦਾ ਕੱਲੀ ਕੱਲੀ?
ਤਿੰਨਾਂ ਦਾ ਸੱਤਰ ਹਜ਼ਾਰ ਰੁਪਈਆ।
ਤਿੰਨਾਂ ਦਾ ਸੱਤਰ ਬਣ ਗਿਆ। ਤਿੰਨੇ ਇਕੱਠੀਆਂ ਕਿੰਨੇ ਦਾ ਦੇ ਦਾਂਗੇ ਜਮੀ?
ਛਿਆਹਠ ਹਜ਼ਾਰ ਦੀਆਂ ਦੇ ਦਾਂਗੇ, ਛਿਆਹਠ ਦੀਆਂ।
ਹੈ, ਤਿੰਨੇ ਛਾਟ ਦੀਆਂ ਦੇ ਦਾਂਗੇ, ਪੰਜ ਚਾਰ ਸੌ ਛੋਟ ਵੀ ਕਰ ਦਾਂਗੇ ਹਨਾ।
ਹਾਂ ਜੀ। ਹਾਂ, ਕਰ ਦਾਂਗੇ।
ਠੀਕ ਹੈ ਗੱਲ। ਤੇ ਹੁਣ ਆ ਮਾਰਦੇ ਗੈਰੀ ਦੋ ਨੰਬਰ ਵਾਲੀ, ਤੇ ਇਹ ਆ ਗਈ ਕਾਫੀ ਕਲਰ ਕਹੀਏ ਇਹਨੂੰ ਆਪਾਂ, ਆਹ ਕਾਫੀ ਕਲਰ ਚ ਆ ਗਈ ਹੈ ਨਾ, ਆ ਗਈ ਇਹ ਵੀ ਜਰਸੀ ਚ ਸੱਜਣੋ।
ਹਾਂ ਜੀ। ਹਾਂ ਜੀ।
ਤੇ ਜਾਨ ਜੂਨ ਇਹ 'ਚ ਵੀ ਕਹਿ ਲਈਏ ਫੁੱਲ ਆ। ਉਮਰ ਰਾਜੂ ਕਿੰਨੀ ਕਰੂਗੀ ਇਹਦੀ?
ਇਹ ਵੀ ਸਾਲ ਕੁ ਦੇ।
ਸਾਲ ਦੇ ਲਗਭਗ।
ਹਾਂਜੀ।
ਠੀਕ ਹੈ ਗੱਲ। ਤੇ ਉਹ ਚੀਜ਼ ਨਹੀਂ ਹੋਊਗੀ ਵੀ ਯਾਰ ਇਹ ਨਿੱਕੀਆਂ ਨਿੱਕੀਆਂ ਰਹਿ ਜਾਣਗੀਆਂ, ਹਾਈਟ ਇਹ ਫੁੱਲ ਕਰਨਗੀਆਂ, ਫੁੱਲ ਵੱਡੇ ਕੱਦ ਕਰਨਗੀਆਂ ਜਾ ਕੇ। ਜਿਵੇਂ ਕਹਿ ਦਿੰਦੇ ਨਾ ਐਚ ਐਫ ਦਾ ਕੱਦ ਹੁੰਦਾ ਵੀ ਉਵੇਂ ਇਹ ਪੰਜਾਬ ਵਾਲੀਆਂ ਜਰਸੀਆਂ ਹੁੰਦੀਆਂ, ਜਿਵੇਂ ਵੱਡੀਆਂ ਜਰਸੀਆਂ ਉਦਾਂ ਦੇ ਕੱਦ ਕਾਠ ਕਰਨਗੀਆਂ, ਫੁੱਲ ਵੱਡੀਆਂ ਬਣਨਗੀਆਂ।
ਹਾਂ ਜੀ।
ਥਣ ਰਹਿ ਗਏ ਸਿੰਗਲ ਚਾਰ, ਥਣ ਫਾਲਤੂ ਨਹੀਂ ਹੋਊ ਕਿਸੇ ਦੇ ਵੀ। ਘੁਮਾ ਲਾ ਬਾਈ, ਘੁਮਾ ਲਾ ਘੁਮਾ ਲਾ, ਪਰੇਸ਼ਾਨ ਨਾ ਕਰ, ਕੋਈ ਨਹੀਂ, ਲੈ ਚੱਲ ਲੈ ਚੱਲ ਲੈ ਚੱਲ, ਥੋੜਾ ਭੱਜਦੀ ਆ ਨਾ, ਆ ਬੋਝ ਕੇ ਲੈ ਚੱਲ, ਬੋਝ ਕੇ ਲੈ।
ਹਾਂ, ਖੁੱਲੀਆਂ ਆਈਆਂ ਨੇ।
ਠੀਕ ਹੈ ਗੱਲ। ਉਹ ਜਦੋਂ ਖੁੱਲੇ ਪਸ਼ੂ ਦੇ ਤਲਿਆਰਾ ਕਹਿ ਲਈਏ ਰੱਸੀ ਪਾ ਲੈਣੇ ਹਨਾ, ਉਹ ਥੋੜੀ ਔਲ ਜੀ ਮਨਾਉਂਦਾ ਉਹ ਚੀਜ਼ ਦੀ ਵੀ, ਉੱਦਾਂ ਨਹੀਂ ਕੋਈ ਪਰੇਸ਼ਾਨੀ ਵਾਲਾ ਕੰਮ ਹੈਗਾ।
ਹਾਂ ਜੀ।
ਉੱਦਾਂ ਵਜਨ ਵਜੂਦ ਕੱਦ ਇਹਦਾ ਵੀ ਤਕਰੀਬਨ ਉਹਦੇ ਲੇਵਲ ਜੇ ਦੀ ਆ ਗਿਆ, ਉੱਨੀ ਵੀਹ ਦਾ ਬੱਟਾ ਰਹੂਗਾ ਦੋਵਾਂ ਦਾ। ਇੱਥੋਂ ਦੋਵਾਂ ਤੇ ਮਾਰਦੀ ਗੈਰੀ ਕੈਮਰਾ, ਜ਼ਿਆਦਾ ਫਰਕ ਨਹੀਂ ਮਿਲੂਗਾ ਕੱਦ ਕਾਠੀ ਜਦੋਂ ਉਹਨਾਂ ਦੇ ਵੀ ਉਹ ਜ਼ਿਆਦਾ ਛੋਟੀ ਹੋਊਗੀ।
ਹਾਂ ਜੀ।
ਇਹਦਾ ਕੱਲੀ ਦਾ ਰੇਟ ਬਲੈਕ ਦਾ?
ਇਹਦਾ ਪੱਚੀ ਹਜ਼ਾਰ।
ਇਹਦਾ ਪੱਚੀ, ਇਹਦਾ ਪੈਂਤੀ।
ਹਾਂ।
ਆ ਨਿੱਕੀ ਜੀ ਹੈ, ਕਿੰਨੀ ਉਮਰ ਹੈ ਇਹਦੀ?
ਇਹ ਪੰਦਰਾਂ। ਪੰਦਰਾਂ। ਇਹਦੀ ਹੈਗੀ ਆ ਸਾਢੇ ਤਿੰਨ ਮਹੀਨੇ।
ਇਹਨੂੰ ਇਹਨੂੰ ਇੱਥੇ ਇੱਥੇ ਜੀ ਘੁਮਾ ਦੇ, ਉਰੀ ਘੁਮਾ ਦੇ ਫਿਰ।
ਇਹਦੇ ਦੁੱਧ ਦੇ ਪੈਸੇ ਲੈਣੇ ਆ, ਇਹਦੇ ਦੁੱਧ ਦੇ ਪੈਸੇ ਲੈਣੇ ਆ ਭਰਾ।
ਠੀਕ ਆ ਗੱਲ। ਇਹਦੇ ਬਾਈ ਕਹਿੰਦਾ ਦੁੱਧ ਦੁੱਧ ਵਾਲੇ ਪੈਸੇ ਪੂਰੇ ਕਰਨੇ ਨੇ ਇਕੱਲੇ। ਕਿੰਨਾ ਕੁ ਦੁੱਧ ਇਹਦੀ ਮਾਂ ਦਾ?
ਇਹਦੀ ਮਾਂ ਦਾ ਹੈਗਾ ਵੀਹ ਪਲੱਸ।
ਵੀਹ ਪਲੱਸ। ਕਿੰਨੀ ਉਮਰ ਹੈ ਇਹਦੀ? ਇੱਥੇ ਇੱਥੋਂ ਘੁਮਾ ਦੇ, ਰੋਕ ਲਾ, ਰੋਕੀ ਰੋਕੀ, ਇੱਥੇ ਰੋਕੀ।
ਤਿੰਨ ਤਿੰਨ ਮਹੀਨੇ, ਤਿੰਨ ਸਾਢੇ
ਇਹ ਫੇਸ ਕਰਦੇ ਉਹਦੇ ਕਿ ਨਹੀਂ, ਇਹ ਇੱਥੋਂ ਮਾਰਦੀ ਕਰੀ ਕੈਮਰਾ। ਇਹਦੀ ਉਮਰ ਬਾਈ ਕਹਿੰਦਾ ਸਿਰਫ ਤਿੰਨ ਮਹੀਨੇ ਆ, ਮਦਰ ਰਿਕਾਰਡ ਆ ਗਿਆ ਵੀਹ ਪਲੱਸ। ਸੀਮਨ ਪੁੱਛ ਕੇ ਦੱਸ ਦੂਗਾ ਬਾਈ ਜਿੱਥੋਂ ਲਈ ਆ, ਕਿਉਂਕਿ ਕਿਹੜੇ ਸੀਮਨ ਦੀ ਹੈ।
ਹਾਂ ਜੀ।
ਅੱਲਾ ਚੱਲ ਉਧਰ ਨੂੰ। ਇਹਦਾ ਰੇਟ ਦੱਸਿਆ ਬਾਈ ਨੇ ਪੰਦਰਾਂ ਹਜ਼ਾਰ। ਤੇ ਬਲੈਕ ਦੀ ਮਾਂ ਦੁੱਧ ਕਿੰਨਾ ਸੀ ਬਾਈ, ਜਿਹੜੀ ਦੋ ਨੰਬਰ ਦਿਖਾਈ ਬੱਚੀ?
ਇਹਦਾ ਵੀਹ ਤੋਂ ਪਲੱਸ ਹੀ ਹੈ।
ਠੀਕ ਆ। ਆ ਥਣ ਬੜਾ ਲੱਗਿਆ ਕਰੀ ਲਈ ਕੈਮਰਾ ਉਰੇ ਓਏ। ਆ ਥਾਣੇ ਨੂੰ ਮੈਂ ਕਹਿੰਦਾ ਸਾਰੀਆਂ ਇੱਧਰਲੀਆਂ ਬੱਚੀਆਂ ਤੋਂ ਵੀ ਚੰਗਾ ਲੱਗਿਆ।
ਹਾਂ ਜੀ।
ਦਿਖਾਈ ਇਹ ਇੱਥੋਂ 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 ਦਿਖਾ, ਇੱਥੋਂ ਦਿਖਾ ਦੇ। ਥਣ ਐ ਲੱਗਿਆ ਕਹਿ ਲਈਏ ਜਿਵੇਂ ਗੱਬਣ ਨੂੰ ਲੱਗਿਆ ਹੁੰਦਾ ਨਾ।
ਹੂੰ।
ਥਣ ਤੁਹਾਨੂੰ ਚੰਗਾ। ਤਿੰਨਾਂ ਦਾ ਬਣ ਗਿਆ ਸੱਤਰ ਹਜ਼ਾਰ ਬੱਚੀਆਂ ਦਾ। ਤਿੰਨੇ ਬਾਈ ਕਹਿੰਦਾ ਫਿਕਸ ਦੇਣੀਆਂ ਨੇ ਛਿਆਹਠ ਦੀਆਂ, ਆਹ ਤਿੰਨੇ ਦੇਣੀਆਂ ਨੇ ਸੱਠ ਸੱਠ ਦੇ ਭਾਅ ਨੂੰ, ਫਿਕਸ ਜੇ ਰੇਟ ਨੇ। ਬਾਈ ਦੇ ਨੰਬਰ ਬੋਲ ਦਿਓ ਜੀ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਅਠਾਨਵੇਂ ਜ਼ੀਰੋ ਛੱਤੀ ਤੇ ਜ਼ੀਰੋ ਅਠਵੰਜਾ ਅਠਾਸੀ ਬਾਈ ਦਾ ਨੰਬਰ ਆ। ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।